ਜੇ ਪੱਕੀ ਭਰਤੀ ਕੋਈ ਹੋਈ ਸੀ ਤਾਂ ਉਹ 1158 26 27 ਸਾਲਾਂ ਬਾਅਦ ਜਿਹੜੀ ਭਰਤੀ ਹੋਈ। ਇਸ ਮਾਮਲੇ ਦੇ ਵਿੱਚ ਵੀ ਇਹ ਕਹਿ ਰਹੇ ਆ ਕਿ ਸਾਨੂੰ ਇੱਕ ਕ੍ਰਿਸ਼ਨ ਕੁਮਾਰ ਦਾ ਨਾਂ ਦਾ ਅਫਸਰ ਸੀਗਾ ਜਿਹਨੇ ਸਾਨੂੰ ਦੱਸਿਆ ਹੀ ਨਹੀਂਗਾ ਕਿ ਨਿਯਮ ਕੀ ਹੁੰਦੇ ਆ, ਹਨਾ। ਜੇ ਯਾਰ ਤੁਹਾਨੂੰ ਇਹ ਅਫਸਰਾਂ ਦੇ ਡਿਪੈਂਡ ਰਹਿਣਾ, ਫਿਰ ਤੁਸੀਂ ਮੰਤਰੀ ਕਿਸ ਲਈ ਬਣੇ ਆ? ਸਿੱਖਿਆ ਮੰਤਰੀ ਆਪਦੇ ਆਪ ਨੂੰ LLB ਕਹਿੰਦੇ ਆ ਕਿ ਅਸੀਂ ਤਾਂ ਵਕੀਲ ਆ, ਹਨਾ, ਵਕਾਲਤ ਪੜ੍ਹੀ ਹੋਈ ਆ। ਜੇ ਉਹਨਾਂ ਨੂੰ ਨਿਯਮ ਨਹੀਂ ਦਿਸੇਗੇ, ਜੇ ਉਹਨਾਂ ਨੂੰ ਖਾਮੀਆਂ ਨਹੀਂ ਦਿਸੀਆਂ ਗਈਆਂ, ਇਹਨਾਂ ਨੂੰ 4-4 5-5 ਸਾਲ ਖੱਜਲ ਕਰਕੇ, ਹਨਾ, 2.5-2.5 ਸਾਲ ਹੋ ਗਏ ਜੌਬ ਦੇ ਵਿੱਚ ਲੱਗ ਕੇ ਲਾਇਆ ਨੂੰ, ਉਸ ਤੋਂ ਬਾਅਦ ਇਹ ਕਹਿ ਦੇਣਾ ਕਿ ਤੁਸੀਂ ਬਾਈ ਹੁਣ ਘਰਾਂ ਨੂੰ ਜਾਓ, ਇਹ ਕਿਸ ਤਰ੍ਹਾਂ ਦਾ ਤਰੀਕਾ ਹੈ? ਕੋਰਟ ਨੇ ਉਸ ਅਫਸਰ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਿਹਨੇ ਉਹ ਗਲਤ ਨੀਤੀ ਉਹ ਜਿਹੜਾ ਭਰਤੀ ਕੀਤੀ, ਕਿਸੇ ਮੰਤਰੀ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਂਦੇ। ਉਹ ਕਹਿੰਦੇ ਭਰਤੀ ਰੱਦ ਕਰ ਦਿਓ। ਕੀ ਉਹ ਅਫਸਰ ਦੀ ਜ਼ਿੰਮੇਵਾਰੀ ਤੈਅ ਕਰਨੀ ਨਹੀਂ ਬਣਦੀ? ਪਹਿਲਾਂ ਵੀ ਇਹਨਾਂ ਦੀ ਇੱਕ ਲੇਡੀਜ਼ ਜਿਹੜੀ ਮਤਲਬ ਸੁਸਾਈਡ ਕਰ ਗਈ ਸੀ, ਤੇ ਹੁਣ ਪਤਾ ਨਹੀਂ ਕਿੰਨੇ ਇਹਨੇ ਸੁਸਾਈਡ ਕਰਨੇ ਹੈਗੇ ਆ। ਕਿ ਇਹਨਾਂ ਨੂੰ ਤਕਲੀਫ ਹੁੰਦੀ ਆ ਕਿ ਸਰਕਾਰੀ ਕਾਲਜਾਂ ਦੇ ਵਿੱਚ ਸਰਕਾਰੀ ਪ੍ਰੋਫੈਸਰ ਕਿਸ ਤਰ੍ਹਾਂ ਭਰਤੀ ਹੋ ਗਏ, ਸਾਨੂੰ ਤਾਂ ਤਨਖਾਹ ਜਿਹੜੀ ਲੱਖ ਲੱਖ ਰੁਪਈਆ ਦੇਣੀ ਪੈਣੀ ਹੈ, ਸਾਨੂੰ ਤਾਂ ਪੈਨਸ਼ਨ ਦੇਣੀ ਪੈ ਜਾਣੀ ਹੈ ਇਹਨਾਂ ਪ੍ਰੋਫੈਸਰਾਂ ਨੂੰ। ਇਹ ਅਸੀਂ ਤਾਂ ਪਹਿਲੀ ਵਾਰ ਸੁਣ ਰਹੇ ਹਾਂ ਇਸ ਤਰ੍ਹਾਂ ਕੁਝ ਹੋ ਰਿਹਾ ਹੈਗਾ ਪੰਜਾਬ ਦੇ ਵਿੱਚ ਕਿ ਕਿਸੇ ਨੂੰ ਰੱਖ ਕੇ ਕੱਢਿਆ ਜਾ ਰਿਹਾ ਹੈ। ਯੂਨੀਵਰਸਿਟੀਆਂ ਲਗਾਤਾਰ ਸਰਕਾਰੀ ਹੈ ਜਿਹੜੀਆਂ ਬੰਦ ਹੁੰਦੀਆਂ ਜਾ ਰਹੀਆਂ, ਕੋਰਸ ਬੰਦ ਹੁੰਦੇ ਜਾ ਰਹੇ ਆ ਕਿਉਂਕਿ ਉੱਥੇ ਪ੍ਰੋਫੈਸਰ ਨਹੀਂ ਸੀ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਮੁੱਖ ਮੰਤਰੀ ਦੀ ਕੋਠੀ ਸੰਗਰੂਰ ਦੇ ਬਾਹਰ ਮੌਜੂਦ ਹੈ। ਉੱਥੇ ਅੱਜ 1158 ਲਗਾਤਾਰ ਦਿਖਾ ਰਹੇ ਹਾਂ ਕਿ ਜਿਹੜਾ ਸੰਘਰਸ਼ ਕਰ ਰਹੇ ਆ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ, ਜਿਨ੍ਹਾਂ ਦੀ ਜਿਹੜੀ ਭਰਤੀ ਹੈ ਸੁਪਰੀਮ ਕੋਰਟ ਦੇ ਵੱਲੋਂ ਰੱਦ ਕੀਤੀ ਗਈ ਹੈ। ਇਹਨਾਂ ਦਾ ਇਹ ਕਹਿਣਾ ਕਿ ਜਿਹੜਾ ਸਰਕਾਰ ਨੇ ਹੈ ਉਹ ਡਿਫੈਂਡ ਨਹੀਂ ਕੀਤਾ ਹੈ ਤੇ ਸੁਪਰੀਮ ਕੋਰਟ ਨੇ ਵੀ ਇਹੀ ਕਿਹਾ ਕਿ ਜਿਹੜੀ ਸਟੇਟ ਆ ਉਹ ਫੇਲ ਹੋਈ ਹੈ ਸਾਨੂੰ ਡਿਫੈਂਡ ਕਰਨ ਦੇ ਵਿੱਚ। ਤਾਂ ਉੱਥੇ ਗੱਲਬਾਤ ਕਰਦੇ ਹਾਂ, ਪੰਜਾਬ ਸਟੂਡੈਂਟ ਯੂਨੀਅਨ, ਜਿਹੜੇ ਸਟੂਡੈਂਟ ਯੂਨੀਅਨ ਦੇ ਆਗੂ ਉਹ ਵੀ ਪਹੁੰਚੇ ਨੇ, ਵਿਦਿਆਰਥੀ ਪਹੁੰਚੇ ਨੇ, ਜਿਹੜੇ ਪ੍ਰੋਫੈਸਰ ਨੇ ਉਹ ਵੀ ਵੱਡੀ ਤਾਦਾਦ ਦੇ ਵਿੱਚ ਇੱਥੇ ਮੌਜੂਦ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਹੁਣ ਵਿਦਿਆਰਥੀਆਂ ਨੂੰ ਆਉਣਗੀਆਂ ਜਾਂ ਜਿਹੜੀਆਂ ਜਿਹੜੀਆਂ ਇਹਨਾਂ ਨੂੰ ਪ੍ਰੋਫੈਸਰਾਂ ਨੂੰ ਆਉਣਗੀਆਂ। ਬਾਈ, ਸਭ ਤੋਂ ਪਹਿਲਾਂ ਤਾਂ ਜਿਹੜਾ ਫੈਸਲਾ ਹੈ ਸੁਪਰੀਮ ਕੋਰਟ ਦਾ, ਉਸ ਨੂੰ ਕਿਵੇਂ ਦੇਖਦੇ ਹੋ? ਜਿਹੜਾ ਕੀਤਾ ਹੈ ਉਹ ਕੀ ਹਿੱਤ ਦੇ ਵਿੱਚ ਹੈ ਜਾਂ ਉਲਟ ਜਾਊਗਾ?
ਦੇਖੋ ਜੀ, ਜਿਸ ਤਰ੍ਹਾਂ ਦੇਸ਼ ਦੇ ਵਿੱਚ ਹਾਇਰ ਐਜੂਕੇਸ਼ਨ ਦਾ ਸੰਕਟ ਆ, ਉਹ ਸੰਕਟ ਨੂੰ ਹੋਰ ਗਹਿਰਾ ਕਰਨ ਵਾਲੇ ਪਾਸੇ ਨੂੰ ਧੱਕਿਆ ਗਿਆ ਹੈਗਾ ਇਸ ਫੈਸਲੇ ਰਾਹੀਂ। ਅਸੀਂ ਬਿਲਕੁਲ ਗਲਤ ਮੰਨਦੇ ਹਾਂ, ਕਿਉਂਕਿ ਜਦੋਂ ਅਸੀਂ ਨਿਗਾਹ ਮਾਰਦੇ ਹਾਂ ਇਸ ਦੇਸ਼ ਦੇ ਹਾਇਰ ਐਜੂਕੇਸ਼ਨ ਵੱਲ, ਤਾਂ ਪਿਛਲੇ ਮਹੀਨੇ ਹੀ QS world ranking ਯੂਨੀਵਰਸਿਟੀਆਂ ਦੀ ਆਈ ਆ। ਦੁਨੀਆ ਦੀਆਂ ਟੌਪ ਦੀਆਂ ਯੂਨੀਵਰਸਿਟੀਆਂ ਦੇ ਵਿੱਚ, ਟੌਪ ਦੀਆਂ 100 ਯੂਨੀਵਰਸਿਟੀਆਂ ਦੇ ਵਿੱਚ ਵੀ ਇਸ ਦੇਸ਼ ਦੀ ਇੱਕ ਵੀ ਯੂਨੀਵਰਸਿਟੀ ਨਹੀਂ ਹੈ। ਐਡਾ ਵੱਡਾ ਸੰਕਟ ਆ, ਐਡਾ ਵੱਡਾ ਸੰਕਟ ਆ ਕਿ ਯੂਨੀਵਰਸਿਟੀਆਂ ਲਗਾਤਾਰ ਸਰਕਾਰੀ ਹੈ ਜਿਹੜੀਆਂ ਬੰਦ ਹੁੰਦੀਆਂ ਜਾ ਰਹੀਆਂ, ਕੋਰਸ ਬੰਦ ਹੁੰਦੇ ਜਾ ਰਹੇ ਆ ਕਿਉਂਕਿ ਉੱਥੇ ਪ੍ਰੋਫੈਸਰ ਨਹੀਂ ਸੀ, ਖੋਜ ਕਾਰਜ ਰੁਕੇ ਹੋਏ ਆ, ਹਨਾ, PhDਆਂ ਨਹੀਂ ਪੂਰੀਆਂ ਹੋ ਰਹੀਆਂ। ਤੇ ਇਸ ਦੌਰ ਦੇ ਵਿੱਚ, ਹਨਾ, ਜਦੋਂ ਐਡਾ ਵੱਡਾ ਸਿੱਖਿਆ ਦਾ ਸੰਕਟ ਹੋਵੇ, ਉਸ ਦੌਰ ਦੇ ਵਿੱਚ ਪੰਜਾਬ ਦੇ ਵਿੱਚ ਐਡਾ ਵੱਡਾ ਸੰਕਟ ਹੋਵੇ ਕਿ ਪ੍ਰੋਫੈਸਰ ਹੀ ਮਤਲਬ ਖਤਮ ਹੋਣ ਕਿਨਾਰੇ ਆ। ਜੇ ਪੱਕੀ ਭਰਤੀ ਕੋਈ ਹੋਈ ਸੀ ਤਾਂ ਉਹ 1158 26 27 ਸਾਲਾਂ ਬਾਅਦ ਜਿਹੜੀ ਭਰਤੀ ਹੋਈ, ਤੇ ਉਹ ਭਰਤੀ ਦਾ ਜੋ ਹਾਲ ਹੋਇਆ ਹੈਗਾ ਸਾਡੇ ਸਾਹਮਣੇ।
ਕਸੂਰ ਇਹਨਾਂ ਦਾ ਨਹੀਂ ਹੈ। ਅਸੀਂ ਇਹ ਮੰਨਦੇ ਹਾਂ ਕਿ 1158 ਭਰਤੀ ਜਿਨ੍ਹਾਂ ਨੇ ਕੱਢੀ ਹਨਾ, ਕੀ ਉਹਨਾਂ ਨੂੰ ਖਾਮੀਆਂ ਦਾ ਪਤਾ ਨਹੀਂ ਸੀ? ਖਾਮੀਆਂ ਦਾ ਪਤਾ ਸੀ ਹਨਾ, ਪਰ ਇਹ ਪਿਛਲੇ ਜਦੋਂ ਦੀ ਇਹ ਸਰਕਾਰ ਆਈ ਹੈ, ਭਗਵੰਤ ਮਾਨ ਸਰਕਾਰ ਦੀ ਗੱਲ, ਪਹਿਲਾਂ ਦੀਆਂ ਸਰਕਾਰਾਂ ਵੀ ਇਹੀ ਕੁਝ ਕਰਦੀਆਂ ਰਹੀਆਂ। ਇਹ ਸਰਕਾਰ ਵੀ ਲਗਾਤਾਰ ਜਿਹੜਾ ਅਫਸਰ ਜੇ ਕੋਈ, ਔਰ ਜਦੋਂ 8 ਕਾਲਜ ਇਹਨਾਂ ਨੇ ਪੰਜਾਬ ਦੇ ਪ੍ਰਾਈਵੇਟ ਕੀਤੇ ਆ ਹਨਾ, ਕੋਸ਼ਿਸ਼ ਕੀਤੀ ਇਹਨਾਂ ਨੇ 8 ਕਾਲਜ ਪੰਜਾਬ ਦੇ ਨੂੰ ਪ੍ਰਾਈਵੇਟ ਕਰਨ ਦੀ, ਅਸੀਂ ਉਹਦੇ ਖਿਲਾਫ ਲੜੇ ਆ। ਜਦੋਂ ਵਿਦਿਆਰਥੀ ਸੜਕਾਂ ਤੇ ਆਏ ਤਾਂ ਫਿਰ ਇਹੀ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਸਾਨੂੰ ਇੱਕ ਅਫਸਰ ਨੇ ਗੁੰਮਰਾਹ ਕੀਤਾ, ਉਹ 8 ਕਾਲਜ ਪ੍ਰਾਈਵੇਟ ਕਰਨ। ਇਸ ਮਾਮਲੇ ਦੇ ਵਿੱਚ ਵੀ ਇਹ ਕਹਿ ਰਹੇ ਆ ਕਿ ਸਾਨੂੰ ਇੱਕ ਕ੍ਰਿਸ਼ਨ ਕੁਮਾਰ ਦਾ ਨਾਂ ਦਾ ਅਫਸਰ ਸੀਗਾ ਜਿਹਨੇ ਸਾਨੂੰ ਦੱਸਿਆ ਹੀ ਨਹੀਂਗਾ ਕਿ ਨਿਯਮ ਕੀ ਹੁੰਦੇ ਆ ਹਨਾ। ਜੇ ਯਾਰ ਤੁਹਾਨੂੰ ਇਹ ਅਫਸਰਾਂ ਦੇ ਡਿਪੈਂਡ ਰਹਿਣਾ, ਫਿਰ ਤੁਸੀਂ ਮੰਤਰੀ ਕਿਸ ਲਈ ਬਣੇ ਆ? ਸਿੱਖਿਆ ਮੰਤਰੀ ਆਪਦੇ ਆਪ ਨੂੰ LLB ਕਹਿੰਦੇ ਆ ਕਿ ਅਸੀਂ ਤਾਂ ਵਕੀਲ ਆ ਹਨਾ, ਵਕਾਲਤ ਪੜ੍ਹੀ ਹੋਈ ਆ। ਜੇ ਉਹਨਾਂ ਨੂੰ ਨਿਯਮ ਨਹੀਂ ਦਿਸੇਗੇ, ਜੇ ਉਹਨਾਂ ਨੂੰ ਖਾਮੀਆਂ ਨਹੀਂ ਦਿਸੀਆਂ ਗਈਆਂ, ਇਹਨਾਂ ਨੂੰ 4-4 5-5 ਸਾਲ ਖੱਜਲ ਕਰਕੇ ਹਨਾ, 2.5-2.5 ਸਾਲ ਹੋ ਗਏ ਜੌਬ ਦੇ ਵਿੱਚ ਲੱਗ ਕੇ ਲਾਇਆਂ ਨੂੰ, ਉਸ ਤੋਂ ਬਾਅਦ ਇਹ ਕਹਿ ਦੇਣਾ ਕਿ ਤੁਸੀਂ ਬਾਈ ਹੁਣ ਘਰਾਂ ਨੂੰ ਜਾਓ, ਇਹ ਕਿਸ ਤਰ੍ਹਾਂ ਦਾ ਤਰੀਕਾ ਹੈ? ਇਹ ਅਸੀਂ ਤਾਂ ਪਹਿਲੀ ਵਾਰ ਸੁਣ ਰਹੇ ਹਾਂ ਇਸ ਤਰ੍ਹਾਂ ਕੁਝ ਹੋ ਰਿਹਾ ਹੈਗਾ ਪੰਜਾਬ ਦੇ ਵਿੱਚ ਕਿ ਕਿਸੇ ਨੂੰ ਰੱਖ ਕੇ ਕੱਢਿਆ ਜਾ ਰਿਹਾ ਹੈਗਾ ਹਨਾ।
ਆਮ ਤੌਰ ਤੇ ਇਹੀ ਹੁੰਦਾ ਕਿ ਨੌਕਰੀਆਂ ਲੈਣ ਲਈ ਧਰਨੇ ਲੱਗਦੇ ਆ, ਪਰ ਇੱਥੇ ਮਿਲ ਗਈਆਂ ਨੇ, ਉਸ ਤੋਂ ਬਾਅਦ ਕੱਢ ਦਿੱਤਾ ਗਿਆ ਦੁਬਾਰੇ।
ਇਹ ਪਹਿਲੀ ਵਾਰ ਹੋ ਰਿਹਾ ਪੰਜਾਬ ਦੇ ਕਿ ਅਸੀਂ ਵੀ ਪਹਿਲੀ ਵਾਰ ਸੁਣ ਰਹੇ ਹਾਂ ਕਿ ਕਿਸੇ ਨੂੰ ਜੌਬ ਲੱਗ ਕੇ ਬੰਦਾ ਖੁਸ਼ੀ ਐਡਾ ਮਨਾ ਰਿਹਾ ਕਿ ਬਈ ਯਾਰ ਅਸੀਂ ਜੌਬ ਲੱਗ ਗਏ ਆ ਸ਼ਾਇਦ, ਤੇ ਉਹ ਅੱਜ ਪਤਾ ਹੀ ਨਹੀਂ ਹੈ। ਇਹ ਭਵਿੱਖ ਦੇ ਵਿੱਚ ਇੱਕ ਰਾਹ ਪੱਧਰਾ ਕੀਤਾ ਗਿਆ ਕਿ ਕਿਸੇ ਨੂੰ ਵੀ ਕਦੋਂ ਵੀ ਕੱਢਿਆ ਜਾ ਸਕਦਾ। ਤੁਹਾਡੀ ਜੌਬ ਸਰਕਾਰ ਦੇ ਰਹਿਮੋ ਕਰਮ ਤੇ ਆ, ਇੱਥੇ ਕੋਰਟ ਦੇ ਰਹਿਮੋ ਕਰਮ ਤੇ ਆ। ਤੁਸੀਂ ਦੇਖੋ ਫੈਸਲਾ ਅਸੀਂ ਪੜ੍ਹਿਆ ਸਾਰਾ, ਕੋਰਟ ਨੇ ਉਸ ਅਫਸਰ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਿਹਨੇ ਉਹ ਗਲਤ ਨੀਤੀ ਉਹ ਜਿਹੜਾ ਭਰਤੀ ਕੀਤੀ, ਕਿਸੇ ਮੰਤਰੀ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਂਦੇ। ਉਹ ਕਹਿੰਦੇ ਭਰਤੀ ਰੱਦ ਕਰ ਦਿਓ। ਕੀ ਉਹ ਅਫਸਰ ਦੀ ਜ਼ਿੰਮੇਵਾਰੀ ਤੈਅ ਕਰਨੀ ਨਹੀਂ ਬਣਦੀ? ਕੀ ਇਹਨਾਂ ਨੂੰ ਜਿਹੜਾ 4 ਸਾਲ ਖੱਜਲ ਕੀਤਾ ਗਿਆ, ਇਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਗਿਆ, ਹੁਣ ਵੀ ਵਿਚਾਰੇ ਡਿਪਰੈਸ਼ਨ ਦੀਆਂ ਗੋਲੀਆਂ ਖਾਂਦੇ ਫਿਰਦੇ ਆ। ਪਹਿਲਾਂ ਵੀ ਇਹਨਾਂ ਦੀ ਇੱਕ ਲੇਡੀ ਜਿਹੜੀ ਮਤਲਬ ਸੁਸਾਈਡ ਕਰ ਗਈ ਸੀ, ਤੇ ਹੁਣ ਪਤਾ ਨਹੀਂ ਕਿੰਨੇ ਇਹਨੇ ਸੁਸਾਈਡ ਕਰਨੇ ਹੈਗੇ ਆ। ਕੀ ਇਹਨਾਂ ਦੀ ਜ਼ਿੰਦਗੀਆਂ ਨਾਲ ਉਹ ਜਿਹੜਾ ਉਹਨਾਂ ਦਾ ਮਤਲਬ ਧਿਆਨ ਨਹੀਂ ਰੱਖਿਆ ਜਾਣਾ ਸਹੀ ਚਾਹੀਦਾ ਸੀ ਕੋਰਟ ਦੇ ਫੈਸਲੇ ਵਿੱਚ? ਕੀ ਇਹਨਾਂ ਲਈ ਕੋਈ ਮੁਆਵਜ਼ਾ ਨਹੀਂ ਬਣਦਾ ਸੀ ਜੇ ਭਰਤੀ ਰੱਦ ਕਰਨੀ ਸੀ ਤਾਂ? ਕੀ ਉਹ ਅਫਸਰ ਨੂੰ ਸਜ਼ਾ ਨਹੀਂ ਕੋਈ ਬਣਦੀ ਗੀ ਜਿਹਨੇ ਇਹ ਭਰਤੀ ਜਿਹੜੀ ਮਤਲਬ ਜਾਣਬੁੱਝ ਕੇ ਭਰਤੀ ਕਰਨ ਹੋਣ ਦਿੱਤੀ ਹੈ? ਅਸੀਂ ਇਹ ਸਾਰੀ ਜ਼ਿੰਮੇਵਾਰੀ ਮੰਨਦੇ ਹਾਂ ਕਿ ਇਹ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ। ਸੁਪਰੀਮ ਕੋਰਟ ਦੁਬਾਰਾ ਇਹਨੂੰ ਦੇਖੇ ਫੈਸਲੇ ਨੂੰ ਤੇ ਉਹ ਅਫਸਰਾਂ ਦੀ ਜ਼ਿੰਮੇਵਾਰੀ ਤੈਅ ਕਰੇ, ਮੰਤਰੀਆਂ ਦੀ ਜ਼ਿੰਮੇਵਾਰੀ ਤੈਅ ਕਰੇ। ਜੇ ਇਹਨਾਂ ਨੂੰ ਲੱਗਦਾ ਕਿ ਅਸੀਂ ਗੁੰਮਰਾਹ ਹੋ ਗਏ ਹਾਂ ਤਾਂ ਇਹਨਾਂ ਨੂੰ ਆਪਦੇ ਪਦ ਤੋਂ ਅਸਤੀਫਾ ਦੇ ਦੇਣਾ ਚਾਹੀਦਾ। ਇਹਨਾਂ ਦਾ ਇੱਥੇ ਬਣੇ ਰਹਿਣ ਦਾ ਕੋਈ ਮਤਲਬ ਨਹੀਂ। ਜਿਹੜੇ ਆਪਦੇ ਆਪ ਨੂੰ ਕਹਿੰਦੇ ਕਹਾਉਂਦੇ ਪੜ੍ਹੇ ਲਿਖੇ ਮੰਨਦੇ ਸੀਗੇ, ਜਿਹੜੇ ਕਹਿੰਦੇ ਸੀ ਅਸੀਂ ਲੋਕਾਂ ਦੀ ਗੱਲ ਕਰਾਂਗੇ, ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ, ਕਿਉਂਕਿ ਪੰਜਾਬ ਦੇ ਹਾਇਰ ਐਜੂਕੇਸ਼ਨ ਦੇ ਸੰਕਟ ਲਈ ਇਹ ਜ਼ਿੰਮੇਵਾਰ ਆ ਬਰਾਬਰ ਦੇ। ਤੁਸੀਂ ਦੇਖੋ, ਕੱਲਾ ਇਹਨਾਂ ਨਾਲ ਨਹੀਂ ਇਹ ਕੁਝ ਵਾਪਰ ਰਿਹਾ। ਪੰਜਾਬ ਦੇ ਕਾਲਜਾਂ ਦੇ ਵਿੱਚ ਗੈਸਟ ਫੈਕਲਟੀ ਰੱਖੀ ਹੋਈ ਹੈ, ਉਹਨਾਂ ਨੂੰ 25-25 ਸਾਲ ਹੋ ਗਏ, ਉਹਨਾਂ ਦੀ ਤਨਖਾਹਾਂ ਜਿਹੜੀਆਂ ਸਰਕਾਰੀ ਖਜ਼ਾਨੇ ਚੋਂ ਨਹੀਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਤਨਖਾਹ ਸਟੂਡੈਂਟ ਤੋਂ ਇਕੱਠੇ ਕਰਕੇ ਪੈਸੇ ਦਿੱਤੇ ਜਾਂਦੇ ਆ, ਉਹਨਾਂ ਨੂੰ ਪੱਕੇ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਇਹ ਭਰਤੀ ਕੀਤੀ ਗਈ ਹੈ, ਇਹਨਾਂ ਦੀ ਭਰਤੀ ਰੋਲ ਦਿੱਤੀ ਗਈ ਹੈ। ਪਤਾ ਨਹੀਂ ਇਹਨਾਂ ਨੂੰ ਰੱਖਣਾ ਨਹੀਂ ਰੱਖਣਾ। ਜੇ ਰੱਖਣਗੇ ਵੀ ਤਾਂ ਇਸ ਤਰ੍ਹਾਂ ਰੱਖਣਗੇ ਕਿ ਬਾਈ ਤੁਸੀਂ ਵੀ ਚੱਲ 15,000 ਰੁਪਈਆ ਲੈ ਲਿਆ ਕਰੋ, ਕੱਚੇ ਤੌਰ ਤੇ ਰਹਿ ਲਓ ਹਨਾ, ਕੋਈ ਪੈਨਸ਼ਨ ਨਹੀਂ, ਕੋਈ ਉਹਦੇ ਦੇ ਤਨਖਾਹ ਨਹੀਂ।
ਇਸ ਤਰ੍ਹਾਂ ਦੀ ਜਿਹੜੀ ਨੀਤੀ ਆ।
ਅੱਛਾ, ਜਦੋਂ ਡਬਲ ਬੈਂਚ ਤੇ ਭਰਤੀ ਬਹਾਲ ਹੁੰਦੀ ਹੈ, ਉਦੋਂ ਜਿਹੜੇ ਸਿੱਖਿਆ ਮੰਤਰੀ ਹਰਜੋਤ ਬੈਂਸ ਉਹ ਇਹ ਕਹਿੰਦੇ ਆ ਕਿ ਅਸੀਂ ਆਪਣੇ ਦਮ ਤੇ ਜਿਹੜੀ ਬਹਾਲ ਕਰਵਾਈ ਹੈ, ਪਰ ਜਦੋਂ ਇਹ ਸੁਪਰੀਮ ਕੋਰਟ ਦਾ ਫੈਸਲਾ ਆਉਂਦਾ, ਉਹ ਕਹਿੰਦੇ ਕਿ ਇਹ ਤਾਂ ਪ੍ਰਗਟ ਸਿੰਘ ਨੇ ਕੱਢੀ ਸੀ, ਉਹਨਾਂ ਨੂੰ ਪਤਾ ਹੋਊਗਾ। ਮਤਲਬ ਇਹ ਕਿਵੇਂ ਦੇਖਦੇ ਹੋ ਕਿ ਜੇਕਰ ਪਾਸ ਹੋ ਗਿਆ ਕੰਮ ਤੇ ਉਹ ਸਾਡਾ, ਜੇਕਰ ਫੇਲ ਤੇ ਉਹ ਕਿਸੇ ਦਾ?
ਜੀ, ਇਹ ਬਿਲਕੁਲ ਇਹ ਇਕੱਲੀ ਇਸ ਗੱਲ ਤੇ ਨਹੀਂ, ਕਈ ਸਾਰੀਆਂ ਗੱਲਾਂ ਤੇ ਜਦੋਂ ਵੀ ਕੋਈ ਗਲਤ ਹੋ ਰਿਹਾ ਉਹਦੀ ਜ਼ਿੰਮੇਵਾਰੀ ਲੈਣ ਤੋਂ ਹੀ ਭੱਜਦੇ ਆ। ਪਹਿਲਾਂ ਵੀ 8 ਕਾਲਜ ਪ੍ਰਾਈਵੇਟ ਆ, ਉਹ ਅਫਸਰ ਤੇ ਜ਼ਿੰਮੇਵਾਰੀ ਸੁੱਟਤੀ ਆ, ਤੁਹਾਡੀ ਜ਼ਿੰਮੇਵਾਰੀ ਫਿਰ ਕਿੱਧਰ ਗਈ ਹਨਾ? ਅੱਜ ਇਹ ਭਰਤੀ ਰੱਦ ਹੋਈ, ਤੁਹਾਡੀ ਜ਼ਿੰਮੇਵਾਰੀ ਕਿੱਥੇ ਆ? ਤੁਹਾਡੀ ਜ਼ਿੰਮੇਵਾਰੀ ਜੇ ਪ੍ਰਗਟ ਸਿੰਘ ਗਲਤ ਕੱਢੀ, ਤੁਸੀਂ ਯਾਰ ਇਹਨੂੰ ਰੱਦ ਕਰਕੇ ਤੁਸੀਂ ਸਹੀ ਕਰਦੇ, ਨਿਯਮਾਂ ਨੂੰ ਸਹੀ ਕਰਕੇ ਕੱਢਦੇ। ਭਰਤੀ ਪੂਰੀ ਤਾਂ ਇਹਨਾਂ ਦੇ ਕਾਰਜਕਾਲ ਦੌਰਾਨ ਹੀ ਹੋਈ ਆ ਹਨਾ। ਇਹ ਇਕੱਲੀ ਇਹ ਭਰਤੀ ਨਹੀਂ, ਅਧਿਆਪਕਾਂ ਦੀਆਂ ਬਹੁਤ ਸਾਰੀਆਂ ਭਰਤੀਆਂ ਰੱਦ ਹੋਈਆਂ ਹੈਗੀਆਂ। ਅਧਿਆਪਕਾਂ ਦੀ ਜਿਹੜੀ 3704 ਭਰਤੀ ਆ ਹਨਾ, ਉਹਦੇ ਵਿੱਚ ਭਰਤੀ ਹੋ ਕੇ ਉਹ ਕਈ ਕਈ ਸਾਲ ਹੋ ਗਏ ਕੰਮ ਕਰਦਿਆਂ ਨੂੰ ਉਹਨਾਂ ਨੂੰ ਸਕੂਲਾਂ ਦੇ ਵਿੱਚ, ਉਹਨਾਂ ਨੂੰ ਹੁਣ ਕਹਿ ਦਿੱਤਾ ਗਿਆ ਕਿ ਤੁਹਾਡੀ ਮੈਰਿਟ ਲਿਸਟ ਦੁਬਾਰਾ ਰੀਕਾਸਟ ਹੋ ਗਈ ਆ, ਦੁਬਾਰਾ ਮੈਰਿਟ ਲਿਸਟ ਬਣੀ ਆ। ਕਈ ਜਣੇ ਉਹਦੇ ਵਿੱਚੋਂ ਬਾਹਰ ਹੋ ਗਏ ਆ। 3-3 ਸਾਲ ਬਾਅਦ, 4-4 ਸਾਲ ਬਾਅਦ ਕਿਹਾ ਜਾ ਰਿਹਾ ਕਿ ਅਧਿਆਪਕ ਇਹ ਬਾਹਰ ਚਲੇ ਜਾਣ, ਤੁਸੀਂ ਤਾਂ ਮੈਰਿਟ ਵਿੱਚ ਹੀ ਨਹੀਂ ਆਉਂਦੇਗੇ, ਤੁਸੀਂ ਗਲਤ ਭਰਤੀ ਕਰ ਲਏ ਗਏ। ਸਰਕਾਰ ਦੇਖੋ ਕਿੱਡਾ ਬਹੁਤ ਸੌਖੇ ਤਰੀਕੇ ਨਾਲ ਕਹਿੰਦੀ ਕਿ ਗਲਤ ਭਰਤੀ ਕਰ ਲਏ ਗਏ ਤੁਸੀਂ।
ਵੱਡਾ ਸਵਾਲ ਇੱਥੇ ਇਹ ਵੀ ਹੈ ਕਿ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਹੁੰਦਾ, ਉਹ ਕੋਈ ਤਾਂ ਸਰਕਾਰ ਕਹਿੰਦੀ ਹੈ ਕਿ ਅਸੀਂ ਮੰਨ ਲਵਾਂਗੇ, ਕਿਸੇ ਫੈਸਲੇ ਨੂੰ ਕਹਿੰਦੇ ਕਿ ਅਸੀਂ ਨਹੀਂ ਮੰਨਦੇ। ਕੀ ਜਦੋਂ ਮਤਲਬ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਮੁੱਦਾ ਆਉਂਦਾ, ਉਦੋਂ ਕਹਿੰਦੇ ਕਿ ਅਸੀਂ ਨਹੀਂ ਮੰਨਦੇ ਕਿਸੇ ਨੂੰ, ਪਰ ਹੁਣ ਕਹਿੰਦੇ ਕਿ ਸੁਪਰੀਮ ਕੋਰਟ ਦਾ ਫੈਸਲਾ, ਇਹ ਕਿਵੇਂ ਦੇਖਦੇ ਹੋ ਕਿ ਕੋਈ ਫੈਸਲਾ ਮੰਨਣਾ ਕੋਈ ਨਹੀਂ ਹੈ ਇਹਨਾਂ ਦੇ?
ਦੇਖੋ ਜੀ, ਇਹਨਾਂ ਦੀ ਨੀਤੀ ਹੈ ਸਰਕਾਰੀ ਕਾਲਜਾਂ ਨੂੰ ਖਤਮ ਕਰਨ ਦੀ ਕਿ ਸਰਕਾਰੀ ਕਾਲਜ ਬਚਣ ਨਾ। ਇਹਨਾਂ ਦਾ ਏਜੀ ਜਿਹੜਾ ਸੁਪਰੀਮ ਕੋਰਟ ਵਿੱਚ ਨਹੀਂ ਪੇਸ਼ ਹੁੰਦਾ ਇਸ ਕੇਸ ਨੂੰ ਲੜਨ ਲਈ। ਇਹਨਾਂ ਦੀ ਸਾਫ਼ ਮਨਸ਼ਾ ਸੀ ਕਿ ਇਹ ਭਰਤੀ ਰੁਲੇ ਕਿਸੇ ਹਿਸਾਬ ਨਾਲ ਹਨਾ, ਇਸੇ ਲਈ ਇਸ ਚੀਜ਼ ਨੂੰ ਲਾਗੂ ਨਹੀਂ ਕਰਨਗੇ। ਜਿਹੜੀ ਚੀਜ਼ 'ਚ ਵਾਹ ਵਾਹ ਖੱਟਣੀ ਹੈ ਹਨਾ, ਜੇ ਕੋਈ ਉਹ ਨਹਿਰੀ ਵਾਲਾ ਉਹਦੇ 'ਚ ਭਾਖੜਾ 'ਚ ਕੋਈ ਹੱਲ ਨਹੀਂ ਕੀਤਾਗਾ, ਕੋਈ ਮੁੱਦਾ ਅੱਜ ਤੱਕ ਵੀ ਨਹੀਂ ਹੱਲ ਹੋਇਆਗਾ। ਉਹ ਮੁੱਦੇ ਸਿਰਫ ਭਾਸ਼ਣ ਕਰਨ, ਸਿਰਫ ਚੁਟਕਲੇ ਸੁਣਾਉਣ ਤੱਕ ਸੀਮਿਤ ਸੀਗੇ। ਉਹ ਅੱਜ ਵੀ ਉਹ ਮੁੱਦਾ ਉਸੇ ਤਰ੍ਹਾਂ ਖੜਾ, ਪਾਣੀ ਅੱਜ ਵੀ ਇਸੇ ਤਰ੍ਹਾਂ ਲੁੱਟਿਆ ਜਾਂਦਾ, ਸਿੱਖਿਆ ਦਾ ਸੰਕਟ ਅੱਜ ਵੀ ਉਸੇ ਤਰ੍ਹਾਂ ਖੜਾ ਹੈਗਾ ਤੇ ਇਸੇ ਤਰ੍ਹਾਂ ਰਹਿਣਾ ਜੇ ਇਸ ਤਰ੍ਹਾਂ ਦਾ ਇਹਨਾਂ ਦਾ ਰਵੱਈਆ ਰਿਹਾ ਹਨਾ। ਤੁਸੀਂ ਦੇਖੋ, ਨਿਯਮਾਂ ਦੀ ਜਦੋਂ ਇਹ ਗੱਲ ਕਰਦੇ ਆ, ਕੋਰਟ ਵੀ ਜਦੋਂ ਗੱਲ ਕਰਦੀ ਆ, ਨਿਯਮ ਇਹਨਾਂ ਨੇ ਜਨਵਰੀ 2025 ਦੇ ਵਿੱਚ ਜਦੋਂ ਸਾਲ ਸ਼ੁਰੂ ਹੁੰਦਾ, ਕੇਂਦਰ ਸਰਕਾਰ UGC ਦੇ ਨਿਯਮ ਬਦਲ ਦਿੰਦੀ ਆ। ਇੱਕ ਖਰੜਾ ਲੈ ਕੇ ਆਈ ਆ ਜਿਹਦੇ 'ਚ ਉਹ ਕਹਿੰਦੇ ਅਸੀਂ ਪ੍ਰੋਫੈਸਰ ਹੀ ਉਹ ਰੱਖਣਾ ਜਿਹੜਾ ਆਨਲਾਈਨ ਸਟੱਡੀ ਪ੍ਰਮੋਟ ਕਰੂਗਾ। ਉਹ ਕਹਿੰਦੇ ਅਸੀਂ ਪ੍ਰੋਫੈਸਰ ਹੀ ਉਹ ਰੱਖਣਾ ਜਿਹੜਾ ਬੰਦਾ ਪ੍ਰਾਈਵੇਟ ਤੌਰ ਤੇ ਫੰਡ ਲੈ ਕੇ ਆਊਗਾ, ਸਰਕਾਰ ਤੋਂ ਫੰਡ ਨਹੀਂ ਮੰਗੂਗਾ ਕਾਲਜਾਂ ਲਈ। ਉਹ ਪ੍ਰੋਫੈਸਰ ਉਹਨਾਂ ਪ੍ਰੋਫੈਸਰਾਂ ਨੂੰ ਰੱਖਣ ਦੇ ਹਾਮੀ ਆ ਜਿਹੜੇ ਪ੍ਰੋਫੈਸਰ ਉਹਨਾਂ ਦੀ ਜੀ ਹਜ਼ੂਰੀ ਕਰਨ, ਜਿਹੜੇ ਸਰਕਾਰ ਦੇ ਫੰਡਾਂ ਤੇ ਨਿਰਭਰ ਨਾ ਰਹਿਣ। ਉਹ ਕਹਿੰਦੇ ਆ ਕਿ ਵਾਈਸ ਚਾਂਸਲਰ ਪੜ੍ਹਿਆ ਲਿਖਿਆ ਲਾਉਣ ਦੀ ਜ਼ਰੂਰਤ ਨਹੀਂ ਗੀ, ਕਿਸੇ ਵੀ ਤਰ੍ਹਾਂ ਦਾ ਅਫਸਰ, ਕਿਸੇ ਵੀ ਤਰ੍ਹਾਂ ਦਾ ਇੰਡਸਟਰੀ ਦਾ ਮਾਲਕ ਉਹ ਜਿਹੜਾ ਵਾਈਸ ਚਾਂਸਲਰ ਯੂਨੀਵਰਸਿਟੀਆਂ ਦਾ ਲਾਇਆ ਜਾ ਸਕਦਾ। ਉਹ ਕਹਿੰਦੇ ਆ ਕਿ ਪ੍ਰੋਫੈਸਰ ਜਿਹੜਾ ਨਿਯਮ ਇਹ ਸੀ ਪਹਿਲਾਂ ਕਿ 10% ਤੋਂ ਵੱਧ ਜਿਹੜੀ ਕੰਟਰੈਕਟ ਤੇ ਭਰਤੀ ਨਹੀਂ ਕੀਤੀ ਜਾ ਸਕਦੀ, ਮਤਲਬ 90% ਜਿਹੜੀ ਭਰਤੀ ਉਹ ਰੈਗੂਲਰ ਬੇਸ ਤੇ ਹੋਊਗੀ। ਉਹਨਾਂ ਨੇ ਨਿਯਮ ਇਸ ਸਾਲ ਬਦਲ ਦਿੱਤਾ ਹੈਗਾ। ਉਹ ਕਹਿੰਦੇ ਉਹ ਹੁਣ ਨਿਯਮ ਇਹ ਬਣ ਗਿਆ ਕਿ 100% ਭਰਤੀ ਕੰਟਰੈਕਟ ਬੇਸ ਤੇ ਕੱਚੀ ਭਰਤੀ ਜਿਹਨੂੰ ਕਹਿੰਦੇ ਆ, ਉਹ ਕੀਤੀ ਜਾ ਸਕਦੀ ਆ। ਇਹੀ ਕੇਸ ਜੇ ਦੁਬਾਰਾ ਬਣ ਕੇ ਦੁਬਾਰਾ ਭਰਤੀ ਨਾ ਹੋਵੇ ਮੰਨ ਲਓ, ਤੇ ਸੁਪਰੀਮ ਕੋਰਟ ਤੇ ਜਾਂਦਾ, ਸੁਪਰੀਮ ਕੋਰਟ ਨੇ ਤਾਂ ਕਹਿ ਦੇਣਾ ਪਰ ਨਿਯਮ ਹੀ ਇਹ ਕਹਿੰਦੇ ਆ। ਇਸ ਦੇਸ਼ ਦੇ ਨਿਯਮ ਹੀ ਜਦੋਂ ਲੋਕਾਂ ਦੇ ਵਿਰੋਧ 'ਚ ਖੜੇ ਆ, ਹਨਾ, ਇਹ ਕਿਹੜੇ ਨਿਯਮਾਂ ਨੂੰ ਮੰਨਦੇ ਆ? ਇਹ ਉਹਨਾਂ ਨਿਯਮਾਂ ਨੂੰ ਮੰਨਦੇ ਆ ਜਿਹੜੇ ਇਹਨਾਂ ਦੇ ਪੱਖ 'ਚ ਜਾਂਦੇ ਆ। ਤੁਸੀਂ ਦੇਖੋ, ਸੰਗਰੂਰ ਦੇ ਵਿੱਚ ਅੱਜ ਅਸੀਂ ਖੜੇ ਆ, ਇੱਥੇ ਜ਼ਮੀਨਾਂ ਦੇ ਪਿਛਲੇ ਦਿਨੀ ਇੱਥੇ ਜ਼ਮੀਨ ਦੀ ਲੜਾਈ ਲੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ। ਇਸ ਦੇਸ਼ ਦਾ ਸੰਵਿਧਾਨ ਕਹਿੰਦਾ ਕਿ 17.5 ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ। ਲੈਂਡ ਸੀਲਿੰਗ ਐਕਟ ਲਾਗੂ ਹੋਣਾ ਚਾਹੀਦਾ। ਜਿਹੜੀ ਉੱਪਰਲੀ ਜ਼ਮੀਨ ਆ ਉਹ ਖੋਹ ਕੇ ਇੱਕ ਬੇਜ਼ਮੀਨੇ ਮਜ਼ਦੂਰਾਂ ਨੂੰ ਦਿੱਤੀ ਜਾਣੀ ਚਾਹੀਦੀ ਆ। ਉਹ ਕਾਨੂੰਨ ਸੁਪਰੀਮ ਕੋਰਟ ਨੂੰ ਦਿਖਦਾ ਨਹੀਂਗਾ? ਕੀ ਉਹਨਾਂ ਨੂੰ ਇਹ ਕਾਨੂੰਨ ਨਹੀਂ ਦਿਖਦਾ ਕਿ ਇਸ ਦੇਸ਼ ਦਾ ਜੰਗਲ ਕਿਸ ਤਰ੍ਹਾਂ ਵੱਢੇ ਜਾ ਰਹੇ ਆ? ਕੀ ਉਹਨਾਂ ਨੂੰ ਦਿਖਦਾ ਨਹੀਂ ਹਾਇਰ ਐਜੂਕੇਸ਼ਨ ਦਾ ਕਿੱਡਾ ਵੱਡਾ ਸੰਕਟ ਆ? ਉਹਨਾਂ ਨੂੰ ਨਹੀਂ ਦਿਖਦਾ। ਉਹਨਾਂ ਨੂੰ ਸਿਰਫ ਇੰਨੀ ਗੱਲ ਦਿਖਦੀ ਆ ਕਿ ਇਹਨਾਂ ਨੂੰ ਤਕਲੀਫ ਹੁੰਦੀ ਆ ਕਿ ਸਰਕਾਰੀ ਕਾਲਜਾਂ ਦੇ ਵਿੱਚ ਸਰਕਾਰੀ ਪ੍ਰੋਫੈਸਰ ਕਿਸ ਤਰ੍ਹਾਂ ਭਰਤੀ ਹੋ ਗਏ, ਸਾਨੂੰ ਤਾਂ ਤਨਖਾਹ ਜਿਹੜੀ ਲੱਖ ਲੱਖ ਰੁਪਈਆ ਦੇਣੀ ਪੈਣੀ ਆ, ਸਾਨੂੰ ਤਾਂ ਪੈਨਸ਼ਨ ਦੇਣੀ ਪੈ ਜਾਣੀ ਹੈ ਇਹਨਾਂ ਪ੍ਰੋਫੈਸਰਾਂ ਨੂੰ। ਉਹਨਾਂ ਨੇ ਕਿਹਾ ਇਹ ਜਿਹੜੇ ਭਰਤੀ ਕਰ ਲਏ ਆ, ਜਿਹੜੇ ਇਹਨਾਂ ਦੇ ਭਵਿੱਖ ਦੇ ਵਿੱਚ ਹੋ ਸਕਦਾ ਇਹਨਾਂ 40 30 35 35 ਸਾਲ ਜੌਬ ਕਰਨੀ ਸੀਗੀ, ਇੰਨੇ ਇੰਨੇ ਟਾਈਮ ਇਹਨਾਂ ਨੂੰ ਪੈਨਸ਼ਨ ਤੇ ਤਨਖਾਹ ਦੇਣੀ ਪੈਣੀ ਸੀਗੀ। ਇਸ ਗੱਲ ਤੋਂ ਭੱਜਣ ਲਈ ਇਹਨਾਂ ਨੇ ਉਹ ਜਿਹੜੀ ਪੈਰਵਾਈ ਸੁਪਰੀਮ ਕੋਰਟ ਤੇ ਨਹੀਂ ਕੀਤੀ ਗਈ ਤੇ ਉਹਨੂੰ ਲਾਗੂ ਕਰਨਗੇ ਬੜੀ ਜਲਦੀ ਸਾਡੇ ਸਾਹਮਣੇ ਦੇਖਦਿਆਂ ਦੇਖਦਿਆਂ, ਜੇ ਧਰਨਾ ਨਾ ਲੱਗੇ ਤਾਂ, ਜੇ ਏਕਤਾ ਨਾ ਬਣੇ, ਜੇ ਇਹ ਜਿਹੜੇ ਪ੍ਰੋਫੈਸਰ ਨਾ ਬੋਲਣ, ਵਿਦਿਆਰਥੀ ਨਾ ਬੋਲਣ, ਤਾਂ ਇਹ ਕਾਲਜਾਂ ਨੂੰ, ਸਰਕਾਰੀ ਕਾਲਜਾਂ ਨੂੰ, ਗਰੀਬ ਬੱਚਿਆਂ ਨੂੰ ਜਿਹੜੇ ਸਰਕਾਰੀ ਕਾਲਜਾਂ 'ਚ ਘੱਟ ਪੈਸਿਆਂ 'ਚ ਪੜ੍ਹਦੇ ਆ, ਉਹਨਾਂ ਦਾ ਜਿਹੜਾ ਭਵਿੱਖ ਪੂਰੇ ਦਾ ਪੂਰਾ ਤਬਾਹ ਕਰ ਦੇਣਗੇ। ਸਾਡੇ ਅੱਖਾਂ ਦੇ ਸਾਹਮਣੇ ਇਹ ਜਿਹੜਾ ਆਉਣ ਵਾਲੇ ਸਾਲਾਂ ਦੇ ਵਿੱਚ ਹੋਊਗਾ।
ਸਵਾਲ ਇੱਥੇ ਵੀ ਹੈ ਕਿ ਜੇਕਰ ਪੜ੍ਹਾਉਣ ਵਾਲੇ ਪ੍ਰੋਫੈਸਰਾਂ ਦਾ ਇਹ ਹਾਲ ਆ, ਪੜ੍ਹੇ ਲਿਖੇ ਪ੍ਰੋਫੈਸਰ ਨੇ, ਫਿਰ ਉਹ ਭਰਤੀ ਹੁੰਦੇ ਨੇ, ਉਹ ਪੜ੍ਹਾ ਰਹੇ ਨੇ, ਤੇ ਫਿਰ ਪੜ੍ਹਨ ਵਾਲੇ ਬੱਚਿਆਂ ਦੇ ਮਨ ਵਿੱਚ ਕੀ ਜਾਊਗਾ ਜਦੋਂ ਇਹਨਾਂ ਦੇ ਨਾਲ ਆਹ ਕੁਝ ਹੋ ਰਿਹਾ?
ਜੀ ਅਸੀਂ ਜੀ ਸਟੂਡੈਂਟ ਆ, ਖੁਦ ਇਹਨਾਂ ਕਾਲਜਾਂ ਵਿੱਚੋਂ ਹੀ ਆਏ ਆ। ਅਸੀਂ ਇਹਨਾਂ ਪ੍ਰੋਫੈਸਰਾਂ ਨੂੰ, ਗੈਸਟ ਫੈਕਲਟੀ ਨੂੰ ਦੇਖਦੇ ਰਹੇ ਆ, ਮਿਹਨਤ ਕਰਦੇ ਆਏ, ਹਨਾ, ਬਹੁਤ ਸਾਰੇ ਵੱਡੇ ਵੱਡੇ ਅਫਸਰ ਇਹਨਾਂ ਨੇ ਲਾਏ ਆ, ਹਨਾ। ਜਦੋਂ ਅਸੀਂ ਮੈਂ ਨਾ ਮੈਂ ਅਸੀਂ ਪਿਛਲੇ ਸਮਿਆਂ ਦੀ ਤੁਹਾਨੂੰ ਗੱਲ ਦਸੀਏ, ਅੱਜ ਮੈਂ ਫਾਜ਼ਿਲਕਾ ਤੋਂ ਆ, MR college ਆ ਫਾਜ਼ਿਲਕਾ ਦੇ ਵਿੱਚ, ਉਸ ਕਾਲਜ ਦੇ ਵਿੱਚ ਪੋਲੀਟੀਕਲ ਸਾਇੰਸ ਦਾ ਇੱਕ ਵੀ ਪ੍ਰੋਫੈਸਰ ਨਹੀਂ ਸੀ। ਸਟੂਡੈਂਟ 2500 ਸਟੂਡੈਂਟ ਆ ਤੇ ਪੋਲੀਟੀਕਲ ਸਾਇੰਸ ਦਾ ਇੱਕ ਵੀ ਪ੍ਰੋਫੈਸਰ ਨਹੀਂ ਹੈ। ਹਿੰਦੀ ਦਾ ਸਿੰਗਲ ਪ੍ਰੋਫੈਸਰ ਨਹੀਂ ਸੀ, ਇਕਨੋਮਿਕਸ ਦਾ ਪ੍ਰੋਫੈਸਰ ਨਹੀਂ ਹੈ, ਹਨਾ, ਪੋਲੀਟੀਕਲ ਸਾਇੰਸ ਦਾ ਗੈਸਟ ਫੈਕਲਟੀ ਵੀ ਪ੍ਰੋਫੈਸਰ ਨਹੀਂ, ਇੱਕ ਵੀ ਪ੍ਰੋਫੈਸਰ ਨਹੀਂ, ਪੂਰਾ ਸਾਲ ਕਲਾਸ ਨਹੀਂ ਲੱਗੀ ਸਟੂਡੈਂਟ ਦੀ। ਤੁਸੀਂ ਦੱਸੋ ਉਹ ਸਟੂਡੈਂਟ ਕਿਸ ਤਰ੍ਹਾਂ ਪੜ੍ਹੂਗਾ? ਉਹ ਸਟੂਡੈਂਟ ਜਿਹੜਾ ਕਹਿੰਦੇ ਆ ਕਿ ਦੇਸ਼ ਦੀ ਨੀਂਹ ਕਿਹਾ ਜਾਂਦਾ ਵਿਦਿਆਰਥੀ ਨੂੰ, ਹਨਾ, ਉਹ ਵਿਦਿਆਰਥੀ ਅਸੀਂ ਕਿਸ ਤਰ੍ਹਾਂ ਦਾ ਪੈਦਾ ਕਰ ਰਹੇ ਹਾਂ, ਕਿਸ ਤਰ੍ਹਾਂ ਦੀ ਨੀਂਹ ਅਸੀਂ ਖੜੀ ਕਰ ਰਹੇ ਹਾਂ? ਜੇ ਪ੍ਰੋਫੈਸਰ ਹੀ ਕਾਲਜਾਂ ਵਿੱਚ ਨਹੀਂ ਹੋਣਗੇ, ਜੇ ਕਾਲਜ ਪ੍ਰੋਫੈਸਰਾਂ ਤੋਂ ਬਿਨਾਂ ਚਲਾਉਣੇ ਆ, ਤਾਂ ਅਸੀਂ ਕਿਸ ਤਰ੍ਹਾਂ ਦਾ ਵਿਦਿਆਰਥੀ ਪੈਦਾ ਕਰ ਰਹੇ ਹਾਂ, ਕਿਸ ਤਰ੍ਹਾਂ ਦੀ ਪੜ੍ਹਾਈ ਅਸੀਂ ਸੋਚਦੇ ਹਾਂ, ਕਿਸ ਤਰ੍ਹਾਂ ਦਾ ਭਵਿੱਖ ਸੋਚਦੇ ਹਾਂ? ਇਹ ਤਾਂ ਸਵਾਲ ਹੈ ਹੀ ਸਾਡੇ ਸਾਹਮਣੇ। ਇਸੇ ਗੱਲ ਨੂੰ ਲੈ ਕੇ ਅਸੀਂ ਅੱਜ ਅੜੇ ਹੋਏ ਹਾਂ, ਲੜ ਰਹੇ ਹਾਂ।
ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਜੀ ਬਿਲਕੁਲ, ਧੰਨਵਾਦ ਜੀ ਤੁਹਾਡਾ।